ਇਹ ਮੈਂ ਉਹਦਾ ਨਾਂ ਕਿਤਾਬ ਦਾ ਰਾਜਪੂਤ ਜੋ ਸਿੱਖ ਬਣੇ ਲਿਖਿਆ। ਇਹਦੇ ਵਿੱਚ ਫਿਰ ਜਿਹੜੇ ਜਿਹੜੇ ਉੱਘੇ ਖਾਸ ਜਾਣੀ ਸ਼ਖਸੀਅਤਾਂ ਸੀ ਨਾ, ਉਹ ਮੈਂ ਜ਼ਰੂਰ ਦੱਸਣਾ ਚਾਹੁੰਦਾ ਵੀ ਕਿਹੜੇ ਖਾਸ ਜਾਣੀ ਰਾਜਪੂਤ ਹੈਗੇ ਸੀਗੇ। ਇੱਕ ਤਾਂ ਦੇਖੋ ਸਭ ਤੋਂ ਪਹਿਲਾਂ ਵੀ ਲੜ ਕੇ ਸ਼ਹੀਦ ਹੋਣ ਵਾਲਾ ਨੰਬਰ ਇੱਕ ਤੇ ਬੱਲੂ ਪਰਮਾਰ ਸੀ ਛੇਵੇਂ ਪਾਤਸ਼ਾਹ ਦੀ ਦੇ ਵੇਲੇ, ਤੇ ਉਹਦੇ ਹੀ ਗਾਹਾਂ ਜਾਣੀ ਪਰਮਾਰਾਂ ਦੇ ਜਾਣੀ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਸੀ ਭਾਈ ਉਦੈ ਸਿੰਘ, ਭਾਈ ਬਚਿੱਤਰ ਸਿੰਘ, ਉਹ ਵੀ ਸਾਰੇ ਪਰਮਾਰ ਰਾਜਪੂਤ ਸੀਗੇ। ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਖੁਦ ਰਾਜਪੂਤ ਸੀ। ਸਾਡੇ ਇਲਾਕੇ ਦੇ ਬਹੁਤ ਸਾਰੇ ਜਾਣੀ ਲੋਕ ਜਿਹੜੇ ਸੀ ਉਹ ਬੰਦਾ ਬਹਾਦਰ ਦੀ ਫੌਜ ਵਿੱਚ ਭਰਤੀ ਹੋਏ। ਉਸ ਤੋਂ ਬਾਅਦ ਵੈਸੇ ਬਾਬਾ ਨਿਧਾਨ ਸਿੰਘ ਜੀ, ਮੈਂ ਤੁਹਾਨੂੰ ਦੱਸਿਆ ਹਜ਼ੂਰ ਸਾਹਿਬ ਵਾਲੇ, ਉਹ ਵੀ ਪਰਮਾਰ ਰਾਜਪੂਤ ਸੀ, ਪਿੰਡ ਨਡਾਲੋਂ ਦੇ ਜੰਮਪਲ ਹੈਗੇ ਸੀ ਉਹ ਤੇ ਇੰਨੇ ਮਸ਼ਹੂਰ ਹੈਗੇ।
ਜੀ,
ਹੋਰ ਅਕਾਲੀ ਫੂਲਾ ਸਿੰਘ ਪਿੰਡ ਅਜਨੋਹਾ ਦੇ ਸੀਗੇ, ਅਕਾਲ ਤਖਤ ਦੇ ਜਥੇਦਾਰ ਸੀ, ਮਹਾਰਾਜਾ ਰਣਜੀਤ ਸਿੰਘ ਨੂੰ ਵੀ ਤਲਬ ਕਰ ਲਿਆ ਸੀ ਉਸ ਨੇ, ਇੰਨੀ ਜਾਣੀ ਬਹਾਦਰ ਸੀਗੇ ਉਹ ਅਕਾਲੀ ਫੂਲਾ ਸਿੰਘ।
ਜੀ। ਬਿਲਕੁਲ।
ਇਹ ਪਿੰਡ ਨਡਾਲ ਅਜਨੋਹਾ ਦੇ ਸੀਗੇ ਤੇ ਅਗਨੋ ਅਜਨੋਹਾ ਪਿੰਡ ਦੇ ਹੀ ਸੀਗੇ ਜਥੇਦਾਰ ਗੁਰਦਿਆਲ ਸਿੰਘ ਅਜਨੋਹਾ, ਉਹ ਵੀ ਅਕਾਲ ਤਖਤ ਦੇ ਜਥੇਦਾਰ ਰਹੇ ਆ। ਉਸ ਵੇਲੇ ਉਹ ਜਥੇਦਾਰ ਸੀ ਸਰਦਾਰ ਗੁਰਦਿਆਲ ਸਿੰਘ ਅਜਨੋਹਾ। ਸੋ ਇਸ ਤਰ੍ਹਾਂ ਸੁਰਜੀਤ ਸਿੰਘ ਮਿਨਹਾਸ ਰਹੇ ਆ, ਸਪੀਕਰ ਰਹੇ ਪੰਜਾਬ ਵਿਧਾਨ ਸਭਾ ਦੇ, ਉਹ ਸਾਡੇ ਨਾਲ ਦੇ ਪਿੰਡ ਰੋਲੀ ਦੇ ਆ।
ਜੀ।
ਤੇ ਹੋਰ ਜੇ ਮੈਂ ਮਿਲਟਰੀ ਆਫੀਸਰ ਗਿਣਾਉਣ ਲੱਗਾ ਤਾਂ ਅਣਗਿਣਤ ਹੀ ਆ, ਕੋਈ ਬ੍ਰਿਗੇਡੀਅਰ, ਕੋਈ ਜਨਰਲ ਤੱਕ ਆ ਸਾਡੇ ਇਲਾਕੇ ਦੇ, ਕੈਪਟਨ, ਮੇਜਰਾਂ ਦਾ ਤਾਂ ਕੋਈ ਅੰਤ ਹੀ ਕੋਈ ਨਹੀਂ।